ਨਰਿੰਦਰ ਮੋਦੀ ਜੀ ਅਕਸਰ ਗੁਣਗਾਨ ਕਰਦੇ ਨੇ, "Trump is my best friend, ਅਬ ਕੀ ਬਾਰ ਟਰੰਪ ਸਰਕਾਰ।" ਤੇ ਉਸ ਨੇ ਜਦੋਂ ਪੰਜਾਬ ਸਣੇ ਭਾਰਤ ਦੇ ਉਹ ਮੁੰਡੇ ਕੱਢੇ ਆਪਣੇ ਮੁਲਕ ਚੋਂ, ਤਾਂ ਕਿਵੇਂ ਬੇੜੀਆਂ ਤੇ ਹੱਥਕੜੀਆਂ ਲਾ ਕੇ ਜਹਾਜ਼ਾਂ ਚੜ੍ਹਾ ਕੇ ਭੇਜੇ, ਤੇ ਮਿੱਤਰ ਜੀ ਬੋਲ ਵੀ ਨਹੀਂ ਸਕੇ, ਮਿੱਤਰ ਜੀ ਟੋਕ ਵੀ ਨਹੀਂ ਸਕੇ। ਇੱਥੋਂ ਤੱਕ ਕਿ ਖੁਦ ਜਦੋਂ ਅਮਰੀਕਾ ਗਏ ਸੀ ਤਦ ਵੀ ਜਹਾਜ਼ ਆਇਆ। ਤੇ ਇਹ ਸਾਰੇ ਕਾਰਵਾਈ ਤੋਂ ਹੁਣ ਅਗਲੇ ਕਾਰਵਾਈ ਕਈਆਂ ਚੱਲ ਰਹੀਆਂ, ਉਹ ਟੈਰਿਫ ਨੂੰ ਲੈ ਕੇ ਮਸਲਾ ਹੈ, ਸਮਝੌਤਿਆਂ ਨੂੰ ਲੈ ਕੇ ਪਹਿਲੂ ਹੈ, ਸੀਜ਼ ਫਾਇਰ ਨੂੰ ਲੈ ਕੇ ਉਹਦਾ ਪੱਖ ਹੈ ਕਿ ਜੀ ਮੈਂ ਹੀ ਕਰਾਤਾ। ਪਰ ਹੁਣ ਨਵਾਂ ਹਮਲਾ ਭਾਰਤੀਆਂ ਦੇ ਉੱਤੇ ਦੋ ਤਰੀਕਿਆਂ ਨਾਲ ਮੰਨਿਆ ਜਾ ਰਿਹਾ। ਇੱਕ ਤਾਂ ਜਿਹੜਾ ਉਹਨਾਂ ਦਾ ਫਰਮਾਨ ਹੈ, ਉਹਨੂੰ ਜੇ ਸਮਝੀਏ, ਉਹ ਕਹਿੰਦੇ ਜੀ ਅਮਰੀਕੀ ਰਾਸ਼ਟਰਪਤੀ ਨੇ ਹੁਕਮ ਜਾਰੀ ਕਰਤਾ ਕਿ ਅਮਰੀਕਾ ਹੀ ਮੇਰੇ ਲਈ ਫਸਟ ਹੈ। ਮੈਂ ਜਿਹੜੀਆਂ ਟੌਪ ਗੂਗਲ, ਮੇਟਾ ਵਰਗੀਆਂ ਇਹੋ ਜਿਹੀਆਂ ਨਾਮੀ ਗ੍ਰਾਮੀ ਕੰਪਨੀਆਂ ਨੇ, ਵੱਡੇ ਦੁਨੀਆ ਭਰ 'ਚ ਜਿਨ੍ਹਾਂ ਦਾ ਪਸਾਰਾ ਹੈ, ਗੂਗਲ, ਮੇਟਾ ਵਰਗੀਆਂ ਕੰਪਨੀਆਂ ਨੂੰ ਵੀ ਮੈਂ ਕਹਿੰਦੇ ਸਖਤ ਹਦਾਇਤ ਕਰਦਾ, ਸਪਸ਼ਟ ਹਦਾਇਤ ਕਰਦਾ ਕਿ ਭਾਰਤੀਆਂ ਨੂੰ ਕੰਮ ਤੇ ਨਾ ਰੱਖੋ। ਮੈਂ ਦੇਖ ਰਿਹਾ ਸੀਗਾ ਕਿ ਅਮਰੀਕਾ ਦੇ ਵਿੱਚ ਜਿਹੜੀਆਂ ਵੱਡੀਆਂ ਕੰਪਨੀਆਂ, ਵਿਸ਼ਵ ਲੈਵਲ ਦੀਆਂ ਜਿਹੜੀਆਂ ਕੰਪਨੀਆਂ ਹੈ, ਉਹ ਚਾਹੇ ਟੈਕਨੋਲੋਜੀ ਦੇ ਖੇਤਰ 'ਚ ਹੋਣ, IT ਦੇ ਖੇਤਰ 'ਚ ਹੋਣ, ਜਿਹੜੀ ਮਰਜ਼ੀ, ਉਹਨਾਂ 'ਚ 20 ਕੰਪਨੀਆਂ ਘੱਟੋ ਘੱਟ ਜਿਹੀਆਂ ਜਿਨ੍ਹਾਂ ਦੇ ਮੁਖੀ ਭਾਰਤੀ ਨੇ।